ਉਹ ਅੱਜ ਫੇਰ ਨੀ ਡੈਡੀ ਆਇਆ ਯਾਰ। ਸਾਰੇ ਜਵਾਕ ਵੜ ਗਏ ਔਰ ਮੈਂ ਧੁੱਪ 'ਚ ਖੜਾਂਗਾ, ਪਤਾ ਨਹੀਂ ਕਦੋਂ ਆਊਗਾ। ਹੋਰ ਯਾਰ, ਕਦੋਂ?
2 ਘੰਟੇ ਹੋ ਗਏ ਓਏ, ਉਰੀ ਫੇਰੀ ਜਾਨਾ ਗਾ, ਗਰਮੀ ਦੇਖ ਲੈ ਕਿੰਨੀ ਹੋ ਗਈ।
ਓਏ ਹੋਰ ਯਾਰ। ਓਏ ਉਹ ਕਿਵੇਂ ਖੜਾ ਕੱਲਾ ਜਵਾਕ ਜਾ ਓਏ?
ਓਏ ਹਾਂ ਓਏ, ਕਿਵੇਂ ਬਾਬੇ?
ਦੇਖੀਏ ਝੱਟ ਇਹਦੀ।
ਚੱਕ ਲੈਨੇ ਆ ਫਿਰ ਮੈਂ ਕਹਿੰਦਾ।
ਚੱਲ ਚੱਲ।
ਓਏ ਹਾਂ ਪੁੱਤ, ਕਿਵੇਂ ਖੜਾ?
ਓਏ ਡੈਡੀ ਆਊਗਾ ਜੀ।
ਡੈਡੀ ਨਹੀਂ ਭੇਜਿਆ ਪੁੱਤ ਤੇਰੇ ਨੇ? ਆਇਆ ਬਹਿ ਜਾ।
ਡੈਡੀ ਨੇ ਨਹੀਂ ਭੇਜਿਆ ਯਾਰ, ਡੈਡੀ ਆਪੇ ਹੀ ਲੈਣ ਆਊ, ਉਹਨੇ ਆਖਿਆ ਸੀ।
ਉਹ ਤੇ ਡੈਡੀ ਨਹੀਂ ਭੇਜਿਆ ਪੁੱਤ ਤੇਰੇ ਡੈਡੀ ਦੇ ਦੋਸਤ ਆ।
ਬਹਿ ਜਾ, ਬਹਿ ਜਾ।
ਬਿਠਾ, ਬਿਠਾ ਇਹਨੂੰ ਮਾੜਾ ਜਿਹਾ। ਤੇਰੇ ਨੇ ਆਇਆ ਬਹਿ ਜਾ।
ਡੈਡੀ ਨੇ ਨਹੀਂ ਭੇਜਿਆ ਯਾਰ, ਡੈਡੀ ਆਪੇ ਹੀ ਲੈਣ ਆਊ, ਉਹਨੇ ਆਖਿਆ ਸੀ।
ਉਹ ਤੇ ਡੈਡੀ ਨਹੀਂ ਭੇਜਿਆ ਪੁੱਤ ਤੇਰੇ ਡੈਡੀ।
ਹਾਂ ਬੇਟਾ, ਗਿਆ ਨਹੀਂ ਹਜੇ ਤੱਕ ਤੂੰ, ਕੀ ਹੋ ਗਿਆ?
ਮੇਰੇ ਪਾਪਾ ਨਹੀਂ ਆਏ ਜੀ ਹਲੇ ਤੱਕ।
ਉੱਤੇ ਬੰਦੇ ਕੌਣ ਨੇ, ਜਾਣਦਾ ਤੂੰ ਇਹਨਾਂ ਨੂੰ?
ਨਾ ਜੀ। ਫੋਨ ਦੇ ਜੀ ਤੁਹਾਡਾ। ਮੈਂ ਪਾਪਾ ਨੂੰ ਫੋਨ ਲਾ ਕੇ।
ਕਿਹਨੂੰ ਲਾਉਂਦਾ ਫੋਨ?
ਓਏ ਆ ਜਾ ਪੁੱਤ, ਆ ਜਾ। ਉਹ ਤੇ ਡੈਡੀ ਨਹੀਂ ਭੇਜਿਆ ਇਸ ਤਰ੍ਹਾਂ।
ਹੈਲੋ, ਡੈਡੀ ਤੈਂ ਕੋਈ ਬੰਦੇ ਭੇਜੇ ਨੇ? ਇਹ ਕੌਣ ਨੇ?
ਸਤਿ ਸ਼੍ਰੀ ਅਕਾਲ ਜੀ। ਸਾਡਾ ਮੇਨ ਮਕਸਦ ਵੀਡੀਓ ਬਣਾਉਣ ਦਾ ਇਹੀ ਸੀ ਕਿ ਆਪਣੇ ਬੱਚਿਆਂ ਨੂੰ ਧਿਆਨ ਦੇ ਨਾਲ ਸਕੂਲ ਛੱਡ ਕੇ ਆਓ ਤੇ ਉਹਨਾਂ ਨੂੰ ਲੈ ਕੇ ਆਓ ਪ੍ਰੋਪਰ ਤਰੀਕੇ ਨਾਲ, ਤਾਂ ਕਿ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਨਾ ਦੇ ਸਕੀਏ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਫੇਸਬੁੱਕ ਯੂਜ਼ਰ ਨੇ ਜਿਹੜੇ, ਉਹ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਤੇ YouTube ਵਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।